ਸ਼ੁਭ ਕਰ ਮਨ ਤੇ ਕਬਹੂ ਨ ਟਰੋ, ਸ਼ੁਭ ਕਰ ਮਨ ਤੇ ਕਬਹੂ ਨ ਟਰੋ। ਨਾ ਡਰੋ ਅਰ ਸੋ ਜਗ ਜਾਇ ਲੜੋ, ਨਿਸ਼ਚੈ ਕਰ ਆਪਣੀ ਜੀਤ ਕਰੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਦੇ ਸ਼ਿਵਾ ਬਰ ਮੋਹੇ, ਦੇ ਸ਼ਿਵਾ ਬਰ ਮੋਹੇ, ਦੇ ਸ਼ਿਵਾ।
ਅਸਿਖ ਆਪਣੇ ਹੀ ਮਨ ਕੋ ਇਹ ਲਾਲਚ ਹੋ ਗੁਣ ਤੋਂ ਚਰੋ ਜਬ ਆਪ ਕੀ ਔਰ ਨਿਧਾਨ ਬਣੇ ਅਤਹੀਰਣ ਮੈਂ ਤਬ ਜੂਝ
ਅਤਹੀਰਣ ਮੈਂ ਤਬ ਜੂਝ ਮਰੋ।
ਅਸ ਕਿਰਪਾਨ ਖੰਡੋ ਖੜੇ।
ਤੁਮ ਤਵਰ ਅਰ ਤੀਰ ਸੈਫ ਸਰੋਹੀ ਸਹਿਥੀ, ਯਹ ਹਮਾਰੇ ਪੀਰ, ਯਹ ਹਮਾਰੇ ਪੀਰ। ਗੱਜ ਗੱਜ ਗਾਲਾ ਦਿਆ ਨਿਹਾਲ ਹੋ ਜਾਵੇ, ਕਲਗੀਧਰ ਦਸ਼ਮੇਸ਼ ਪਾਤਸ਼ਾਹ ਜੀ ਦੇ ਚਰਨਾਂ ਨੂੰ ਭਾਵੇ।
ਸ੍ਰੀ ਅਕਾਲ।
ਸ਼ਿਵਾ ਬਰੀ ਮੋਹਿ, ਸ਼ੁਭ ਕਰ ਮਨ ਤੇ ਕਬਹੂ ਨ ਟਰੋ, ਸ਼ੁਭ ਕਰ ਮਨ ਤੇ ਕਬਹੂ ਨ ਟਰੋ। ਨਾ ਡਰੋ ਅਰ ਸੇ ਜਗ ਜਾਇ ਲਰੋ, ਨਿਸ਼ਚੈ ਕਰ ਆਪਣੀ ਜੀਤ ਕਰੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਦੇ ਸ਼ਿਵਾ ਬਰ ਮੋਹੇ, ਦੇ ਸ਼ਿਵਾ ਬਰ ਮੋਹੇ, ਦੇ ਸ਼ਿਵਾ ਬਰ ਮੋਹੇ।
ਤੀਰ ਤੂੰ ਹੀ ਸੈਤੀ ਤੂੰ ਹੀ
ਤੂੰ ਹੀ ਕਵਰ ਤਲਵਾਰ, ਨਾਮ ਤੁਹਾਰੋ ਜੋਤ ਮੈਂ ਪੈਸੇ ਬਤਾਰ, ਪੈਸੇ ਬਤਾਰ।
ਤੁਹੀ ਕਾਲੀ ਤੁਹੀ ਤੁਹੀ ਤੀਰ, ਤੁਹੀ ਨਿਸ਼ਾਨੀ ਜੀਤ ਕੀ,
ਆ ਤੂੰ ਹੀ ਜਗਵੀਰ,
ਆ ਤੁਹੀ ਜਗਵੀਰ।
ਜਦ ਮੇਰੇ ਜਾਵੇ ਨਿਹਾਲ ਹੋ ਜਾਵੇ, ਬਾਬਾ ਸਾਹਿਬ ਸਿੰਘ ਦੀ ਧਰੀ ਦਾ ਮਨ ਭਾਵੇ।
ਸ੍ਰੀ ਅਕਾਲ।
ਸ਼ਿਵਾ ਬਰ ਮੋਹੇ, ਸ਼ੁਭ ਕਰ ਮਨ ਤੇ ਕਬਹੂ ਨ ਟਰੋ, ਸ਼ੁਭ ਕਰ ਮਨ ਤੇ ਕਬਹੂ ਨ ਟਰੋ। ਨਾ ਡਰੋ ਸੋ ਜਬ ਜਾਏ ਲਰੋ, ਨਿਸਚੈ ਕਰ ਆਪਣੀ ਜੀਤ ਕਰੋ, ਨਿਸਚੈ ਕਰ ਆਪਣੀ ਜੀਤ ਕਰੋ। ਦੇਹ ਸ਼ਿਵਾ ਬਰ ਮੋਹੇ, ਦੇਹ ਸ਼ਿਵਾ ਬਰ ਮੋਹੇ, ਦੇਹ ਸ਼ਿਵਾ ਬਰ ਮੋਹੇ।
ਦਮਮਾ ਬਾਜਿਓ ਪਰਿਓ ਨਿਸ਼ਾਨੇ ਘਾਓ, ਖੇਤ ਮਾਟਿਓ ਸੂਰਮਾ,
ਅਬ ਜੂਝਨ ਕੋ ਦਾਓ, ਅਬ ਜੂਝਨ ਕੋ ਦਾਓ।
ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ।
ਪੁਰਜਾ ਪੁਰਜਾ ਕੱਟ ਮਰੇ, ਕਬਹੂ ਨਾ ਛਾਡੈ ਖੇਤ, ਕਬਹੂ ਨਾ ਛਾਡੈ ਖੇਤ। ਸੋ ਨਿਹਾਲ।
ਇਹ ਆਦ ਦਸਮ ਸਰਬਰੋ ਸਾਰਿਆਂ ਦੇ ਜ਼ਿਕਰ ਹੁਣ ਛੇੜਨੇ ਆ। ਇੱਥੇ ਹੀ ਬਸ ਨਹੀਂ ਖਾਲਸਾ ਜੀ, ਇਹ ਨੀਲੰਬਰਧਾਰੀ ਖਾਲਸਾ, ਇਹ ਪੰਥ, ਬੁੱਢੇ ਦਲ ਦੇ ਜਥੇਦਾਰ ਸਾਹਿਬ ਮਹਾਂਕਾਲ, ਜਿੰਨੇ ਵੀ ਜਥੇਦਾਰ ਅਸੀਂ ਬਹੁਤ ਸਤਿਕਾਰ ਕਰਦੇ ਹਾਂ, ਤਾਂ ਹੀ ਪੰਥ ਵਿੱਚ ਬੁਲਾ ਕੇ ਕਿੱਡੇ ਅਦਬ ਦਿੱਤੇ ਜਾਂਦੇ, ਪਰ ਮਹਾਂਕਾਲ ਤਾਂ ਨਹੀਂ ਕਿਹਾ ਜਾ ਸਕਦਾ। ਕਿਹਾ ਜਾ ਸਕਦਾ ਕਿਸੇ ਜਥੇਦਾਰ ਨੂੰ? ਉਹ ਸਿਰਫ ਬੁੱਢੇ ਦਲ ਦੇ ਜਥੇਦਾਰ ਫਰਲੇ ਵਾਲੇ। ਦੂਜੀ ਗੱਲ, ਅਕਾਲ ਬੁੰਗਾ, ਅਕਾਲ ਦਾ ਬੁੰਗਾ, ਅਕਾਲ ਤਖਤ ਸਾਹਿਬ, ਉਹ ਅਕਾਲ ਬੁੰਗਾ ਅਕਾਲੀਆਂ ਦਾ। ਅਕਾਲੀ ਦਾੜ੍ਹੀ ਕੱਟੇ ਵਾਲੇ ਨੂੰ ਨਹੀਂ ਸੀ ਕਿਹਾ ਜਾਂਦਾ। ਅਕਾਲੀ ਕੌਣ ਆ? ਅਕਾਲੀ ਸਿਰਫ ਤੇ ਸਿਰਫ ਨਿਹੰਗ ਸਿੰਘਾਂ ਨੂੰ ਕਿਹਾ ਜਾਂਦਾ ਸੀ ਖਾਲਸਾ। ਇਹ ਨਕਲੀ ਤੇ ਅਸਲੀ, ਅਸਲੀ ਦਵਾਈ ਤੇ ਨਕਲੀ ਦਵਾਈ ਫਰਕ ਤੇ ਹੈਗਾ ਹੀ ਆ। ਨਕਲੀ ਇੱਕ ਤੇ ਦੇਖੋ, ਪਹਿਲੀ ਗੱਲ, ਜਿਹੜੇ ਵੀ ਜਥੇਦਾਰ ਸਾਹਿਬ ਸਤਿਕਾਰਯੋਗ ਨੇ, ਪਰ ਜਥੇਦਾਰ ਸਾਹਿਬ ਤਨਖਾਹੀਆ ਨਹੀਂ ਹੁੰਦਾ। ਜਥੇਦਾਰ ਸਾਹਿਬ ਸੁਤੰਤਰ ਹੁੰਦੇ ਨੇ, ਆਜ਼ਾਦ ਹੁੰਦੇ ਨੇ। ਔਰ ਅਸੀਂ ਵੀ ਇਹੀ ਚਾਹੁੰਦੇ ਹਾਂ, ਅਕਾਲ ਤਖਤ ਸਾਹਿਬ ਦਾ ਜਥੇਦਾਰ ਸਾਹਿਬ ਉਹ ਕਿਸੇ ਤੋਂ ਤਨਖਾਹ ਨਾ ਲੈਂਦਾ ਫਿਰੇ, ਕੋਈ ਦੂਜਾ ਤੀਜਾ ਗਲਤੀਆਂ ਕਰਨ ਵਾਲਾ, ਕੋਈ ਕਰੇਤੀਆ, ਕੋਈ ਮਨਮਤੀਆ, ਕੋਈ ਮਨ ਆਈਆਂ ਕਰਨ ਵਾਲਾ ਉੱਥੇ ਹੰਕਾਰ ਨਾਲ ਨਹੀਂ, ਉੱਥੇ ਨਿਭ ਕੇ ਜਾਵੇ, ਉੱਥੇ ਲੰਮਾ ਪੈ ਕੇ ਟੰਟੌਤਾਂ ਕਰਦਾ ਜਾਵੇ, ਆਕੜਾਂ ਲੈ ਕੇ ਨਾ ਜਾਵੇ। ਅਕਾਲ ਤਖਤ ਸਾਹਿਬ ਬਹੁਤ ਸਰਬ ਉੱਚ ਹੈ।
ਔਰ ਇਹ ਕਿਸੇ ਬੰਦੇ ਦਾ ਨਹੀਂ, ਅਕਾਲ ਤਖਤ ਸਾਹਿਬ ਜਿੱਥੇ ਦੇ ਜਥੇਦਾਰ ਸਾਹਿਬ ਦਸ ਬੁੱਢੇ ਦਲ ਸਾਹਿਬ ਦੇ ਮੁਖੀ ਨੇ, ਦਸ ਜਥੇਦਾਰ ਸਾਹਿਬ। ਖਾਲਸਾ ਜੀ, ਇਹ ਸਮਾਂ ਬਣਨਾ ਪੁਰਾਤਨ, ਇਹ ਬਚਨ ਚੱਲਦੇ ਰਹੇ ਆ। ਜਿਹੜੇ ਪੁਰਾਤਨ ਗੁਰਸਿੱਖ ਨਿਹੰਗ ਸਿੰਘ, ਭੁਜੰਗ ਸਿੰਘ, ਉਹਨਾਂ ਦੀਆਂ ਬਹੁਤ ਵੱਡੀਆਂ ਕਮਾਈਆਂ। ਗੁਰੂ ਖਾਲਸਾ ਜੀ, ਉਹ ਇਹ ਬਚਨ ਕਹਿੰਦੇ ਹੁੰਦੇ ਸੀ ਵੀ ਸੌ ਸਾਲ ਦੀ ਖੇਡ ਆ, ਪੱਚੀ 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 ਕਿਤੋਂ ਗੱਲ ਬਾਹਲੀ ਚੱਲੀ, ਪੱਚੀ ਆ ਗਿਆ, ਆਉਂਦਾ ਛਾਲਾਂ ਮਾਰਦਾ। ਔਰ ਹਾਲਾਤ ਕੀ ਬਣ ਰਹੇ ਨੇ, ਔਰ ਇਹ ਵੀ ਚੇਤੇ ਰੱਖਿਓ, ਗੁਰੂ ਕਿਰਪਾ ਕਰੇ ਅੱਜ ਜੇ ਇਹ ਗੱਲ ਪ੍ਰਚਾਰ ਨਿਹੰਗ ਸਿੰਘਾਂ ਦਾ ਜੈ ਜੈਕਾਰਾ ਇਹ ਹੋਣਾ ਹੀ ਹੋਣਾ, ਕੋਈ ਮਾਂ ਦਾ ਪੁੱਤ ਰੋਕ ਨਹੀਂ ਸਕਦਾ। ਜੇ ਯਤਨ ਕੀਤੇ ਜਾ ਰਹੇ ਆ ਵੀ ਨਿਹੰਗ ਸਿੰਘਾਂ ਦੇ ਪ੍ਰਚਾਰਕਾਂ ਨੂੰ, ਜਥੇਦਾਰਾਂ ਨੂੰ, ਦਲਾਂ ਪੰਥਾਂ ਨੂੰ ਟਾਰਗੇਟ ਕਰਕੇ ਵੀ ਜਾਂ ਇਹਨਾਂ ਨੂੰ ਪਿੱਛੇ ਧੱਕਿਆ ਜਾਵੇ, ਨਹੀਂ ਹੋਣਾ। ਕਿਉਂਕਿ ਇਹ ਜਦ ਸਤਿਗੁਰੂ ਦਿਆਲ ਹੋ ਗਿਆ, ਗੁਰੂ ਦੇ ਬਚਨ ਸਨ, ਇਹ ਭਾਣੇ ਇਹ ਸਮੇਂ ਬਣਨੇ ਹੀ ਬਣਨੇ ਆ। ਔਰ ਇਹ ਸਮਾਂ ਬਣ ਗਿਆ, ਬਣ ਰਿਹਾ। ਔਰ ਕਲਗੀਆਂ ਵਾਲੇ ਦੀਆਂ ਮਿਹਰਾਂ ਤੇ ਜਿਹੜੇ ਨਿਹੰਗ ਸਿੰਘਾਂ 'ਚ ਬਾਣੇ ਚ ਆ ਕੇ ਵੀ ਕੁਰੀਤੀਆਂ ਕੁਨੀਤੀਆਂ ਕਰ ਰਹੇ ਨੇ, ਉਹ ਪੰਥ ਨੇ ਐ ਇੱਕ ਛਿੰਨ ਚ ਸੁਧਾਰ ਦੇਣੇ ਆ। ਉਹ ਕਿਸੇ ਦੂਜੇ ਤੀਜੇ ਨੂੰ ਫਿਕਰ ਕਰਨ ਦੀ ਲੋੜ ਹੀ ਨਹੀਂ। ਜਦੋਂ ਜਥੇਦਾਰ ਸਾਹਿਬ ਸੱਜ ਗਏ, ਉਹ ਕੀ ਕਰ ਰਹੇ ਆ? ਕਿਉਂਕਿ ਫਰਲੇ ਵਾਲੇ ਨੂੰ, ਬਾਣੇ ਵਾਲੇ ਨੂੰ, ਜਿਹੜਾ ਆਪ ਬਾਣੇ ਵਿੱਚ ਨਹੀਂ, ਉਹ ਸਜ਼ਾ ਨਹੀਂ ਦੇ ਸਕਦਾ। ਔਰ ਖਾਲਸਾ ਜੀ, ਇਹ ਜਿਹੜਾ ਬਾਣਾ ਆ, ਇਹ ਬਾਣੀ ਏ, ਇਹ ਦੋਵੇਂ ਪੰਖ ਨੇ। ਬਾਣੀ ਬਾਣਾ ਪੰਖ ਪਛਾਨੋ।
ਸਿੰਘ ਗੁਰੂ ਕਾ ਪੰਛੀ ਜਾਣੋ।
ਤੇ ਬਾਬਾ ਜੀ, ਆ ਜਿਹੜੇ ਫਰਲਾ ਆਇਆ ਨਾ ਫਰਲਾ, ਇਹ ਮਹਾਂਕਾਲ ਅਕਾਲ ਪੁਰਖ ਵਾਹਿਗੁਰੂ ਦਾ ਪੁਜਾਰੀ, ਪੁਜਾਰੀ ਬਾਦ ਉਹ ਕੀ ਹੈ? ਮੈਂ ਤੇ ਬੋਲਾਂ, ਗਰਮੀ ਪਹਿਲਾਂ ਹੀ ਬਾਬਾ, ਇੱਕ ਇਹ ਪੌਣ ਰੂਪ ਹੈ ਗੱਲ ਚੱਲਦੇ ਕੈਮਰੇ, ਇਹ ਗਾਂਹ ਤੋਂ ਗਾਂਹ ਬੜੀ ਦੂਰ ਚਲੇ ਜਾਂਦੇ ਆ। ਤਾੜਨੇ ਵਾਲੇ ਕਿਆਮਤ ਕੀ ਨਜ਼ਰ ਰੱਖਦੇ ਹੈ, ਤੇ ਜਿਹਨੀ ਕਰਨੀਆਂ ਗੱਲਾਂ ਉਹਨੇ ਵੀ ਕਰਨੀਆਂ, ਪਰ ਸੱਚ ਤੇ ਸੱਚ ਰਹਿਣਾ, ਜੋ ਮਰਜ਼ੀ ਕਹਿ ਲਓ। ਖਾਲਸਾ ਜੀ, ਕੂੜ ਨਖੁੱਟੇ ਨਾਨਕਾ,
ਓੜਕ ਸੱਚ ਰਹੀ।
ਇਹ ਪੰਥ ਦੇ ਬੋਲੇ, ਇਹ ਪੰਥ ਦੀਆਂ ਗੁੰਜਾਰਾਂ, ਇਹ ਪੰਥ ਦੀਆਂ ਜੈ ਜੈਕਾਰਾਂ, ਇਹ ਹੋਣੀਆਂ ਹੀ ਹੋਣੀਆਂ।
ਹਾਂ।
ਸ਼੍ਰੋਮਣੀ ਪੰਥ ਅਕਾਲੀ ਬੁੱਢੇ ਦਲ ਦੇ ਜਥੇਦਾਰ ਸਾਹਿਬ ਸਿੰਘ ਸਾਹਿਬ ਬਾਬਾ ਜੀ, ਬਾਬਾ ਬਲਵੀਰ ਸਿੰਘ ਸਾਹਿਬ ਜੀ, ਛਿਆਨਵੇਂ ਕਰੋੜੀ ਜੀ, ਆ ਵੀ ਵੇਖੋ ਬਾਬਾ ਜੀ, ਉਹ ਗੁਰੂ ਕੀਓ ਲਾਡਲੀਓ ਫੌਜੋ, ਛਿਆਨਵੇਂ ਕਰੋੜੀ ਕੋਈ ਦੂਜਾ ਕਹਾ ਸਕਦਾ ਨਹੀਂ, ਕੱਲੇ ਬੁੱਢੇ ਦਲ ਦੇ ਜਥੇਦਾਰ ਸਾਹਿਬ। ਉਹ ਕੌਣ ਨੇ? ਉਹ ਨੇ ਬਾਬਾ ਬਲਵੀਰ ਸਿੰਘ ਜੀ। ਕਿਉਂ ਨੇ? ਇਹ ਚਾਪਲੂਸੀ ਨਹੀਂ, ਕਿਉਂ ਨੇ? ਬਚਨ ਸੁਣੋ, ਇਕਾਗਰਤਾ ਰੱਖਿਓ। ਕਿਉਂ ਨੇ? ਕਿਉਂਕਿ ਬਾਬਾ ਰਜਿੰਦਰ ਸਿੰਘ ਜੀ ਜਿਹੜੇ ਨਿਸ਼ਾਨਾਂ ਦੀ ਤਾਬਿਆ ਛਿਆਨਵੇਂ ਕਰੋੜ ਸ਼ਹੀਦ ਸਿੰਘ ਨੇ, ਉਹ ਨਿਸ਼ਾਨ ਸਤਿਗੁਰਾਂ ਨਾਲ ਰਹੇ। ਉਹ ਨਿਸ਼ਾਨ ਅੱਜ ਕਿੱਥੇ ਨੇ? ਉਹ ਨਗਾਰੇ, ਰਣਜੀਤ ਨਗਾਰੇ ਜਿਨ੍ਹਾਂ ਦੀ ਤਾਬਿਆ ਜੰਗਾਂ ਜਿੱਤੀਆਂ, ਉਹ ਕਿੱਥੇ ਨੇ? ਉਹ ਸ਼੍ਰੋਮਣੀ ਪੰਥ ਅਕਾਲੀ ਬੁੱਢੇ ਦਲ ਦੇ ਕੋਲ ਨੇ। ਤੇ ਬੁੱਢੇ ਦਲ ਦੇ ਜਥੇਦਾਰ ਸਾਹਿਬ ਉਹਨਾਂ ਨਗਾਰਿਆਂ ਨਿਸ਼ਾਨਾਂ ਦੀ ਤਾਬਿਆ ਰਹਿੰਦੇ ਨੇ, ਇਸੇ ਕਰਕੇ ਛਿਆਨਵੇਂ ਕਰੋੜੀ ਚ ਨੇ। ਔਰ ਦੂਜੀ ਗੱਲ, ਗੁਰੂ ਖਾਲਸਾ ਜੀ, ਸਮਾਂ ਹੀ ਐਸਾ ਬਣ ਜਾਣਾ ਆ, ਬਣਦੀ ਆ। ਕਦੇ ਸੋਚਿਆ ਸੀ? ਉਹ ਤਾਂ ਨੂੰ ਉਹ ਇੱਕ ਇੰਟਰਵਿਊ ਆਈ ਆ, ਸੁਣ ਲਿਓ। ਉਹ ਉਹ ਸਰਸੇ ਵਾਲੇ ਦਾ ਚੇਲਾ ਕਹਿੰਦਾ, ਕਹਿੰਦਾ ਜਦੋਂ ਗਏ ਇਹਨਾਂ ਲੀਡਰਾਂ ਕੋ, ਆ ਜਿਹੜੇ ਹੁਣ ਜਾਂਦੇ ਆ ਉੱਥੇ, ਆਂਦਾ ਉੱਥੇ ਐ ਹਿੱਕ ਠੋਕ ਕੇ ਗਿਆ ਲੀਡਰ ਨੇ, ਨਾ ਹੁਣ ਰਹਿਣੇ ਦਿੰਦੇ, ਪਤਾ ਲੱਗੇ ਜਾਣਾ ਤੁਹਾਨੂੰ। ਕਹਿੰਦਾ ਉੱਥੇ ਦਾ ਬਾਬਾ ਸਰਸੇ ਵਾਲਾ, ਇੱਥੇ ਦਾ ਬਾਬਾ ਮੈਂ ਆ। ਅੱਜ ਜਥੇਦਾਰ ਕੁਝ ਨਹੀਂ ਕਿ ਮੇਰੇ ਥਰੂ ਹੋਣਾ ਚਾਹੁਣਾ। ਹਾਂਜੀ, ਤੇ ਬਾਬਾ ਜੀ ਨੇ ਇਹ ਸੁਣ ਲਿਓ ਸਾਧ ਸੰਗਤ ਜੀ, ਇਹ ਜਦੋਂ ਬਾਬਾ ਜੀ ਇਹ ਬਚਨ ਅੱਜ ਥੋੜੀ, ਇਹ ਤੇ ਤੁਸੀਂ ਉਦਣ ਕਰ ਦਿੱਤਾ ਸੀ। ਇਹ ਨਹੀਂ ਉਹਨੂੰ ਵੀ ਪਤਾ ਨਹੀਂ ਕੀ ਪਾਉਣਾ ਸ਼ੁਰੂ ਕਰਤਾ, ਉਹਨੂੰ ਸੁਕਾਉਣ ਲੱਗ ਗਿਆ ਵੀ ਏਦਾਂ ਸੁੱਕ ਜੂ, ਉਹ ਮੁੜ ਕੇ ਵੱਡੀ ਲਿਆ ਕੇ ਲਾ ਦਿਆਂਗੇ, ਇਹ ਭੁਗਤਣਾ ਹੀ ਪੈਣਾ। ਤੇ ਸੰਗਲ ਬੁੱਢਾ ਦਲ ਕੋ ਹੈ ਨਹੀਂ, ਉਹ ਸੰਗਲ ਵੀ ਆ ਗਏ ਆ ਜਿਹੜੇ ਸੰਗਲਾਂ ਨਾਲ ਬੰਨ੍ਹਦੇ ਰਹੇ। ਇਹ ਇਹ ਗੱਲ ਸੁਣੋ, ਜੋ ਮਰਜ਼ੀ ਕਹੀ ਜਾਣ, ਇਹ ਭਾਣੇ ਵਰਤਣੇ ਹੀ ਵਰਤਣੇ ਆ। ਪੰਥ ਦੇ ਨਿਸ਼ਾਨ
ਸਾਰੀ ਦੁਨੀਆ ਤੇ ਝੂਲਣੇ ਨੇ,
ਲੈ ਕੇ ਅਮਰੀਕਾ ਤੋਂ
ਜਵਾਨ ਹੋਣਾ ਖਾਲਸਾ,
ਹੋਣੀ ਪੰਜ ਕੱਕਿਆਂ 'ਚ ਸਜੀ ਸਾਰੀ ਦੁਨੀਆ, ਇਹ
ਦੁਨੀਆ ਦਾ ਇੱਕੋ ਪ੍ਰਧਾਨ।
ਐਵੇਂ ਲੰਡੀ ਬੁੱਚੀ ਦਿਆ।
ਦਾਬਿਆਂ ਤੋਂ ਦਬਿਓ ਨਾ।
ਬਾਬਾ ਜੀ, ਸਪੀਕਰ ਵਾਲੇ ਕਹਿੰਦੇ ਵੋਲਟੇਜ ਵੱਧ ਗਈ, ਸਾਡੀ ਇੱਟ ਘਟਾਉਂਦੇ, ਵੋਲਟੇਜ ਵੱਧਦੀ ਕਰਦੀ, ਹਾਲੇ ਤੇ ਬਹੁਤ ਕੁਝ ਵਧਣਾ ਘਟਣਾ। ਉਹ ਅਸੀਂ ਦਿੱਲੀ ਚਲ ਗਏ ਜਦੋਂ ਨਵੇਂ ਨਵੇਂ ਆਏ ਨਾ, ਉਹ ਮੈਂ ਸ਼ੁਰੂ ਕਰਤਾ, ਮੈਂ ਕਿਹਾ ਤਕੜ ਤਕੜ ਕਬੜ ਭਾਈ ਤੇ ਮੈਦਾਨ ਵਿੱਚ ਤੜਕ ਤੜਕ। ਉਹ ਇੱਕ ਆਇਆ ਭੱਜ, ਐ ਬਾਬਾ ਜੀ ਹੌਲੀ ਹੌਲੀ ਹੌਲੀ। ਮੈਂ ਕੀ ਹੋਇਆ? ਕਹਿੰਦਾ ਬਲੱਡ ਪ੍ਰੈਸ਼ਰ ਹਾਈ ਹੋ ਗਿਆ। ਮੈਂ ਕਿਹਾ ਹਾਈ ਕਰਨ ਨੂੰ ਤਾਂ ਢਾਡੀ ਆ ਲੋ ਵਾਲੇ। ਉਹ ਸਾਡੇ ਤੋਂ ਪਹਿਲਾਂ ਉਹ ਸ਼ਵਾਸ਼ਾਂ ਦੀ ਮਾਲਾ ਗਾਉਂਦਾ ਸੀ, ਉਹ ਆਂਹਦੇ ਉਹ ਠੰਡਾ ਜਿਹਾ ਕੰਮ ਠੀਕ ਸੀ। ਮੈਂ ਕਿਹਾ ਇੰਨਾ ਵੀ ਨਹੀਂ ਠੰਡ ਵਰਤਣੀ ਚਾਹੀਦੀ। ਹੁਣ ਜਿਹੜੀ ਹੁਣ ਲੋੜ ਆ ਨਾ, ਪੰਥ ਦੇ ਨਿਸ਼ਾਨ ਸਾਰੀ ਦੁਨੀਆ ਤੇ ਝੂਲਣੇ ਲੈ ਕੇ ਅਮਰੀਕਾ ਤੋਂ ਹੋਣੀ ਪੰਜ ਕੱਕਿਆਂ 'ਚ ਸਜੀ ਸਾਰੀ ਦੁਨੀਆ, ਇਹ
ਜ਼ਬਾਨ ਹੋਣਾ ਖਾਲਸਾ, ਤੇ ਦੁਨੀਆ ਦਾ ਇੱਕੋ ਹੀ ਪ੍ਰਧਾਨ ਹੋਣਾ ਖਾਲਸਾ।
ਐਵੇਂ ਲੰਡੀ ਬੁੱਚੀ ਦੇ ਲੰਡੀ ਬੁੱਚੀ, ਤੁਰਲੂ ਕੁਰਲੂ ਲੋਡੂ ਘਸੋਟੂ, ਬਾਬਾ ਮੱਟੂ ਅਸੀਂ ਕੀ ਮੰਨਦੇ ਇਹਨਾਂ ਨੂੰ? ਐਵੇਂ ਲੰਡੀ ਬੁੱਚੀ ਦੀਆਂ ਦਾਬਿਆਂ ਤੋਂ ਦਬਿਓ ਨਾ।
ਹਵਾ ਜਈਏ ਹਾਲੇ ਤਾਂ ਤੂਫਾਨ ਹੋਣਾ ਖਾਲਸਾ।
ਖਾਲਸਾ ਜੀ,
ਆ ਤਾਂ ਸ਼ੁਰੂਆਤੀ ਦਿਨ ਚੱਲਦੇ ਨੇ,
ਹਾਲੇ ਤੇ ਚਿੱਠੀਆਂ ਚੁੱਠੀਆਂ ਹੀ ਚੱਲਦੀਆਂ। ਕਹਿੰਦਾ ਮੋਰਾਂ ਵਾਲੀਆ ਜਵਾਨ, ਖਾਲਸੇ ਤੇ ਜਵਾਨੀਆਂ ਆ ਕੇ ਹੀ ਰਹਿਣੀਆਂ।
ਜ਼ਬਾਨ ਹੋਣਾ ਖਾਲਸਾ।
ਤੇ ਬਾਬਾ ਜੀ, ਬਾਬਾ ਕਲਾਧਾਰੀ ਜੀ, ਉਹਨਾਂ ਦੀ ਕਲਾ ਨਹੀਂ ਵਰਤਣੀ, ਉਹਨਾਂ ਦੇ ਬਚਨ ਨੇ, ਜਿਹੜੇ ਬਚਨ ਕਰਤੇ ਬੁਲਾਰੇ ਮੈਂ ਉਹ ਨਹੀਂ ਕਰਨੇ। ਉਹਨੇ ਕਿਹਾ ਸੀ, ਉਹ ਜਿਹਨੇ ਭੁੱਚਰ ਨੇ ਸਿੱਟਿਆ ਨਾ ਮਹਾਰਾਜ ਦਾ ਸਰੂਪ, ਨਾਮ ਤੇਜਾ ਸਿੰਘ ਸੀ ਉਹਦਾ, ਅਕਾਲੀਆਂ ਦਾ ਬੜਾ ਵੱਡਾ ਲੀਡਰ ਹੋਇਆ ਅਕਾਲੀ ਆ ਜਿਹੜਾ ਬਣਿਆ ਸੌ ਸਾਲ ਪਹਿਲਾਂ, ਦਲ ਪੰਥ ਅਕਾਲੀ ਨਹੀਂ ਉਹ ਅਕਾਲੀ। ਉਹਨੇ ਡਾਂਗ ਫਸਾ ਕੇ ਇੱਕ ਸੌ ਇੱਕ, ਇਹਨੇ ਆਪ ਉਹਨੇ ਕਿਹਾ ਸੀ ਵੀ ਅਸੀਂ ਦਸਮ ਜੀ ਦਾ ਪਾਠ ਕਰਾਵਾਂਗੇ, ਇੱਕ ਸੌ ਇੱਕ ਹਜੇ ਛੇਵਾਂ ਸੀ। ਤੇ ਜਿੱਦਣ ਇਹ ਕੀਤਾ ਤੇ ਬਾਬੇ ਕਹਿੰਦੇ ਸਿੰਘ ਸਿੰਘ ਅੱਜ ਬਾਬਾ ਬਲਵੀਰ ਸਿੰਘ ਹੁਕਮ ਦੇ ਦੇਣ ਵੀ ਝਟਕ ਦਿਓ, ਚੱਕ ਦਿਓ, ਕੀ ਨਹੀਂ ਕਰ ਸਕਦੇ। ਉਹ ਹੋਰਾਂ ਦੀ ਤੇ ਗੱਲ ਛੱਡੋ, ਸਾਡੇ ਵਰਗੇ ਡੁੱਗ ਡੁੱਗੀ ਛਕਾਉਣ ਬਚਾਉਣ ਵਾਲੇ ਜੋ ਮਰਜ਼ੀ ਸਾਤੋਂ ਕਰਾ ਲੈਣ, ਹੁਕਮ ਚਾਹੀਦਾ ਜਥੇਦਾਰਾਂ ਦਾ, ਕਿਉਂ ਨਹੀਂ ਹੁੰਦਾ? ਔਰ ਸਾਚੇ ਦੇ ਬਾਬਾ ਜੀ ਉਹਨਾਂ ਕਿਹਾ ਸੀ, ਕਹਿੰਦੇ ਸੌ ਕੁ ਸਾਲ ਇਹਨਾਂ ਨੂੰ ਵੀ ਦੇਖ ਲੈਂਦੇ ਆ, ਸੌ ਕੁ ਸਾਲ ਪਟੇ ਬੁੱਢੇ ਦਲ ਕੋ ਪਏ ਆ ਜਿਨ੍ਹਾਂ ਤੇ ਸਾਈਨ ਨੇ ਸੌ ਸਾਲ ਦੇ ਹੀ ਆ, ਵੀ ਤੁਸੀਂ ਚਲਾ ਕੇ ਦੇਖ ਲਓ। ਤੇ ਹੁਣ ਤਮਾਮ ਆਪਾਂ ਵੀ ਨਾ ਉਹਨਾਂ ਉਹ ਰੁੱਸੇ ਨਹੀਂ, ਉਹ ਰੁੱਸਣ ਵਾਲੇ ਹੈ ਹੀ ਨਹੀਂ, ਉਹਨਾਂ ਦੇ ਜੀਵਨ ਬਹੁਤ ਉੱਚੇ ਆ। ਖਾਲਸਾ ਜੀ ਉਹ ਸਾਖਸ਼ਾਤ ਐ ਗੋਦ ਚੋਂ ਹੀ ਆਏ, ਗੋਦ ਚ ਹੀ ਗਏ। ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਨਾ, ਉਹ ਉਹ ਪਹਿਲੇ ਕਹਿ ਕੇ ਘੱਲਦੇ ਆ, ਕਹਿੰਦੇ ਪੁੱਤ ਦੁਨੀਆ ਤੇ ਜਾਣਾ ਉਹਨਾਂ ਦਾ ਸਫਲ, ਕਿਹਨਾਂ ਦਾ? ਦੁਨੀਆ ਤੇ ਆਉਣਾ ਉਹਨਾਂ ਦਾ ਸਫਲ, ਕਿਹਨਾਂ ਦਾ? ਆਇਆ ਤਾਂ ਕਾ ਸਫਲ ਹੈ ਪਰ ਉਪਕਾਰੀ ਹੋਏ, ਦੁੱਖ ਸਹੈ ਸਿਰ ਆਪਣੇ ਸੁੱਖ ਦਾ ਹੀ ਸਭ ਕੋਏ। ਤੇ ਦੂਜੀ ਗੱਲ, ਜਨਮ ਮਰਨ ਦੂਹੋਂ ਮੈਂ ਨਾ, ਉਹ ਜੰਮਣ ਮਰਨ ਵਿੱਚ ਥੋੜੀ ਜਾਂਦੇ
ਪਰ ਉਪਕਾਰੀ ਆਏ।
ਜੀ ਦਾਨ ਦੇ ਭਗਤੀ ਲਾਈਨ ਹਰ ਸੋ ਲੈਣ ਬਣਾਏ, ਕੀ ਕੁਛ ਨਹੀਂ ਕੀਤਾ। ਆ ਬੁੱਢੇ ਦਲ ਪੰਥ ਦੀ ਕਿੱਡੀ ਵੱਡੀ ਖੇਡ ਖਾਲਸਾ ਜੀ, ਮਹਾਰਾਜ ਦਾ ਦਿਹਾੜਾ ਹੋਵੇ ਗੁਰੂ ਨਾਨਕ ਸਾਹਿਬ ਦਾ, ਤੇ ਗੰਦੀਆਂ ਸਿਆਸਤਾਂ ਕਰਕੇ ਉੱਥੇ ਪੰਥ ਵਿੱਚ ਬਖੇੜੇ ਖੜੇ ਕਰਕੇ ਆਪ ਖਰਾਬੇ ਕਰਨ ਕਰਵਾਉਣ ਤੇ ਮੜਨ ਸਿਰ ਪੰਥ ਦੇ। ਬਦਕਿਸਮਤੀ ਆ ਗੁਰੂ ਕੇ ਦਲ ਪੰਥ ਦੇ ਸਿੰਘ ਇੱਧਰ ਹੋਣ ਉੱਧਰ ਹੋਣ, ਇਹ ਭੋਲੇ ਆ, ਉਹ ਲੋਕ ਚਤਰ ਨੇ, ਉਹ ਸ਼ਾਤਰ ਨੇ, ਉਹ ਵਰਤਦੇ ਨੇ, ਸਰਕਾਰਾਂ ਵਰਤਦੀਆਂ ਆ। ਬਾਬਾ ਜੀ ਤੁਹਾਡੇ ਹਰਿਆਣੇ ਦੇ ਵਿੱਚ ਕਿੰਨੇ ਵਰਤੇ ਹੋਣੀ, ਕਿਸੇ ਨੂੰ ਪ੍ਰਧਾਨ ਬਣਾਤਾ, ਕਿਸੇ ਨੂੰ ਕਰਤਾ, ਤੇ ਮੁੜ ਕੇ ਕੋਈ ਮਗਰ ਖੜਦਾ ਨਹੀਂ। ਪਰ ਪੰਥ, ਇਹ ਪੰਥ ਖੜਦਾ ਬਾਬਾ ਜੀ, ਇਹ ਸੱਚਾ ਪੰਥ ਉਹ ਸੱਚੇ ਦਾ ਨਹੀਂ ਮਿਟ ਸਕਦਾ,
ਆ ਨਹੀਂ ਨਹੀਂ ਮਰ ਸਕਦਾ।
ਲੱਖ ਝੱਖੜ ਝੁੱਲੇ ਇਸ ਉੱਤੇ ਕੋਈ ਤਾਂ ਬਾਲ ਵਿੰਗਾ ਵੀ ਨਹੀਂ ਕਰ ਸਕਦਾ। ਆਉਣਗੇ ਜਦੋਂ ਖਾਲੀ ਛੱਡ ਦਿਓ ਨਾ ਮੈਦਾਨ, ਫਿਰ ਕਈ ਆਉਂਦੇ ਆ, ਉਹ ਕਹਿੰਦੇ ਮੈਂ ਹੀ ਕੀਤਾ, ਪਹਿਲਾਂ ਕੀਤਾ ਹੀ ਕੱਖ ਨਹੀਂ, ਆ ਹੁਣੇ ਹੀ ਕਹੀ ਜਾਂਦੇ ਆ। ਜੇ ਪਹਿਲਾਂ ਗਰਾਊਂਡ ਨਾ ਰੱਖੀ ਹੁੰਦੀ ਤੇ ਤੁਸੀਂ ਆ ਕੇ ਪੁੱਤ ਕਿੱਥੋਂ ਬਾਲੀਆਂ ਮਾਰ ਲੈਂਦੇ, ਤੁਸੀਂ ਆ ਕੇ ਕੀ ਕਰ ਲੈਂਦੇ?
ਪਹਿਲਿਆਂ ਨਹੀਂ ਜਾਰੀ ਰੱਖਿਆ, ਸਾਜੋ ਸਮਾਨ ਸਾਂਭਿਆ। ਆਓ ਜਿੰਨੇ ਜਥੇਦਾਰ ਅੱਜ ਤਾਈਂ ਆ ਦਰਸ਼ਨ ਕਰੀ ਜਾਓ। ਪਹਿਲੇ ਬਾਬਾ ਵਿਨੋਦ ਸਿੰਘ ਜੀ, ਦੂਜੇ ਦੀਵਾਨ ਦਰਬਾਰਾ ਸਿੰਘ ਜੀ, ਤੀਜੇ ਨਵਾਬ ਕਪੂਰ ਸਿੰਘ ਜੀ। ਦਰਸ਼ਨ ਕਰੋ ਬੁੱਢੇ ਦਲ ਦੇ ਜਥੇਦਾਰ ਬਲੀ ਕਿੱਡੇ। ਚੌਥੇ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ ਦਿੱਲੀ ਉਹਨਾਂ ਫਤਿਹ ਕੀਤੀ, ਉਹਨਾਂ ਦੀ ਤਾਬਿਆ। ਗੁਰਦੁਆਰੇ ਉਹਨਾਂ ਕਹਿ ਕੇ ਬਣਾਏ, ਬਘੇਲ ਸਿੰਘ ਬਣਾ ਕੇ ਆਉਣਾ ਹੁੰਦਾ ਨਹੀਂ। ਬਾਪੂ ਤਾਂ ਪੁੱਤਾਂ ਨੂੰ ਕਹਿੰਦਾ ਹੀ ਹੁੰਦਾ, ਕਰਦੇ ਪੁੱਤਰ ਹੀ ਹੁੰਦੇ ਆ। ਜੱਸਾ ਸਿੰਘ ਰਾਮਗੜੀਏ ਨੂੰ ਕਿਹਾ ਆ ਪੱਟ ਕੇ ਲਿਜਾਣਾ, ਤੁਸੀਂ ਹੋ ਮਿਸਤਰੀ ਸਿੰਘ, ਤੁਸੀਂ ਹੋ ਰਾਮਗੜੀਏ, ਤੁਹਾਨੂੰ ਛੈਣੀਆਂ ਥੋੜੇ ਚਲਾਉਣ ਦਾ ਪਤਾ, ਨਿਰੇ ਪੱਥਰ ਹੀ ਨਹੀਂ ਘੜਦੇ, ਬੰਦੇ ਵੀ ਘੜਨੇ ਆਉਂਦੇ ਆ। ਘੜ ਦਿਓ ਜਿਹਨੂੰ ਘੜਨਾ, ਤੁਹਾਡੀ ਪਿੱਠ ਤੇ ਪੰਥ ਖੜਾ। ਜਾਓ ਜੱਸਾ ਸਿੰਘ ਜੀ, ਤੁਹਾਡਾ ਕੋਈ ਬਾਲ ਵਿੰਗਾ ਨਹੀਂ ਕਰਦਾ। ਹਾਥੀ ਘੋੜੇ ਉੱਥੇ ਛੱਡ ਕੇ ਆਏ ਜਿਹੜੇ ਪੰਥ ਦੇ ਸੀ, ਵੀ ਇਹਨਾਂ ਮਗਰ ਪਾ ਕੇ ਧੂਕੇ ਲਿਆਓ ਤਖਤ, ਉਹ ਲਿਜਾ ਕੇ ਰੱਖਿਆ ਬੁੱਢੇ ਦਲ ਦੇ ਮੁਖੀ ਸਾਹਿਬ। ਖਾਲਸਾ ਜੀ ਅੱਜ ਵੀ ਚੱਲਣਾ ਪੈਣਾ, ਆਉਣਾ ਹੀ ਪੈਣਾ, ਪੰਥ ਦੀ ਸ਼ਰਨ ਆਉਣਾ ਹੀ ਪੈਣਾ। ਫੇਰ ਬਾਬਾ ਜੀ, ਬਾਬਾ ਨੈਣਾ ਸਿੰਘ ਜੀ, ਉਹਨਾਂ ਵੇਲੇ ਵਿਵੇਕਸਰ ਸਾਹਿਬ, ਉਹ ਅੰਮ੍ਰਿਤਸਰ ਸਾਹਿਬ, ਉਹ ਸਰੋਵਰ ਦੇ ਕੰਢੇ ਹੀ ਰੱਖਦੇ ਸੀ ਆਪਣਾ ਪੜਾਅ। ਉਹਨਾਂ ਦਾ ਨਿੱਕਾ ਜਿਹਾ ਅਸਥਾਨ ਅੱਜ ਰਹਿ ਗਿਆ, ਇੱਧਰ ਉੱਧਰ ਪਤੇ ਬੁੱਢੇ ਦਲ ਨੂੰ ਦੇ ਦੇਣ, ਬੁੱਢਾ ਦਲ ਤਿਆਰ ਕਰਵਾਏਗਾ, ਕਰਨਾ ਪੈਣਾ। ਫਿਰ ਖਾਲਸਾ ਜੀ ਉਹਨਾਂ ਤੋਂ ਬਾਅਦ ਅਕਾਲੀ ਜੀ, ਕਿੱਡੀ ਵੱਡੀ ਹਸਤੀ ਆ, ਕਿੰਨਾ ਅੱਜ ਕੀ ਕਹਿੰਦੇ ਜਥੇਦਾਰ ਹੋਵੇ ਤੇ ਅਕਾਲੀ ਬਾਬਾ ਫੂਲਾ ਸਿੰਘ ਜੀ ਵਰਗਾ। ਉਹ ਫਰਲੇ ਵਾਲੇ ਸਨ, ਉਹ ਚੱਕਰਧਾਰੀ ਸਨ, ਉਹ ਖੜਗਧਾਰੀ ਸਨ, ਉਹ ਬਾਣੇ ਵਾਲੇ ਸਨ। ਉਹਨੀ ਪਜਾਮੀ ਨਹੀਂ ਪਾਈ ਕਦੇ, ਦਨਾਲੀ ਜਿਹਨੂੰ ਕਹਿੰਦੇ ਤੁਸੀਂ, ਉਹ ਨਹੀਂ ਸੀ ਪਾਈ, ਉਹ ਚੋਲੇ ਵਾਲੇ ਸਨ। ਉਹ ਗੁਰੂ ਕੀ ਕਿਰਪਾ ਸੀ। ਔਰ ਖਾਲਸਾ ਜੀ ਉਹ ਦਮਾਲੇ ਥੱਲੇ ਕੇਸ ਕੀ ਚਲਾਉਂਦੇ ਸਨ, ਪੱਕੀ ਕੇਸ ਕੀ, ਕੇਸਾਂ ਦੇ ਨਾਲ ਬਹੁਤ ਵੱਡੀ ਪਾਵਰ ਆ, ਇੱਥੇ ਹੀ ਬਸ ਨਹੀਂ। ਔਰ ਗੁਰੂ ਨਾਨਕ ਸਾਹਿਬ ਦੀ ਚੱਕਰ ਚੱਕਰੀ ਸ਼ਾਸਤਰ ਜਿਹੜੇ ਮਹਾਰਾਜ ਆਪਣੇ ਦਮਾਲੇ 'ਚ ਚਲਾਉਂਦੇ ਸੀ, ਬੁੱਢੇ ਦਲ ਦੇ ਸਾਰੇ ਸਿੰਘ, ਜਥੇਦਾਰ ਸਾਹਿਬ ਔਰ ਸਿੰਘ ਵੀ ਰੱਖਦੇ ਆ ਪੰਜੀ ਸ਼ਾਸਤਰ, ਚੱਕਰੀ, ਬਾਗ ਨਖਾ, ਤੀਰ, ਖੰਡਾ ਤੇ ਸ੍ਰੀ ਸਾਹਿਬ। ਜਿਹੜੇ ਕਹਿੰਦੇ ਨਿਹੰਗ ਸਿੰਘਾਂ ਸ੍ਰੀ ਸਾਹਿਬਾਂ ਲਾਤੀਆਂ ਜੀ ਇਸ਼ਨਾਨ ਕਰੀ ਜਾਂਦੇ, ਇੱਕ ਮੈਨੂੰ ਕਹਿੰਦੇ, ਉਹ ਮੈਂ ਕਿਹਾ ਜਿੱਡੀ ਕੁ ਤੂੰ ਪਾਈ ਫਿਰਦਾ ਐ ਝਾੜਦਾ ਦਮਾਲਾ, ਤੇਰੇ ਤੋਂ ਵੱਡੀਆਂ ਪੰਜ ਛੇ ਨਿਕਲ ਆਉਣੀਆਂ ਉਹਨਾਂ ਦੇ ਦਮਾਲੇ ਚੋਂ, ਤੂੰ ਉਹਨਾਂ ਦਾ ਮੁਕਾਬਲਾ ਕਿੱਥੋਂ ਕਰ ਲਊ? ਵਿਜੇ ਸਿੰਘ ਜੀ ਤਾਬਿਆ ਚਲੇ ਜੋ ਪੰਥ ਕੀ,
ਸਾਰਾ ਜਮ ਕਾ ਬਾਣ।
ਪੰਥ ਦੀ ਤਾਬਿਆ। ਆ ਲਓ, ਆ ਹੁਣ ਬਚਨ ਸੁਣ ਲਓ, ਇਹ ਮੈਂ ਨਹੀਂ ਬੋਲਦਾ, ਮੈਂ ਵੀ ਮਹਾਰਾਜ ਨੂੰ ਕਿਹਾ ਮਹਾਰਾਜ ਜਿਉਂ ਬੁਲਾਉਣਾ ਬੁਲਾ ਲਾ, ਭਾਵੇਂ ਮੁੜ ਕੇ ਜੋ ਮਰਜ਼ੀ ਕਹੀ ਜਾਣ, ਕਹਿ ਲੈਣ, ਕੋਈ ਫਰਕ ਨਹੀਂ ਪੈਂਦਾ। ਜੇ ਜੈ ਜੈ ਕਰਨ ਸੱਚ ਕਹਿੰਦੇ ਆ ਨਾ, ਬੁੱਲੇ ਸ਼ਾਹ ਉਹਨੇ ਕਿਹਾ ਸੱਚ ਕਹਿਣ ਤਾਂ ਭਾਂਬੜ ਮੱਚਦਾ ਏ, ਚੁੱਪ ਰਹਿਣ ਤਾਂ ਕੁਝ ਨਾ ਬਚਦਾ ਏ। ਬੁੱਲੇ ਨੂੰ ਬਾਬਾ ਜੀ ਦਫਨਾਉਂਦੇ ਨਹੀਂ ਸੀ ਅੰਤ ਵੇਲੇ ਕਸੂਰ ਵਿੱਚ, ਬਚਨ ਸੁਣਿਓ, ਬੁੱਲੇ ਨੂੰ ਅੱਜ ਪੂਜਿਆ ਜਾਂਦਾ, ਬੁੱਲੇ ਸ਼ਾਹ ਨੂੰ ਦਫਨਾਉਂਦੇ ਨਹੀਂ ਸੀ। ਪਤਾ ਕਿਹਨ ਦਫਨਾਇਆ?
ਸਿੰਘ ਜੋ ਪਾਵੈ ਵਾਹਿਗੁਰੂ ਜੀ ਕੀ ਫਤਿਹ ਗਜਾਵੈ।
ਗੱਜ ਕੇ ਕਿਹਨੂੰ? ਕਲਗੀਧਰ ਜੀ ਨੂੰ ਫਤਿਹ ਗੱਜ ਕੇ ਗਜਾਉਂਦੇ ਹੋ ਤੇ ਮੁੱਖ ਮੇਰਾ। ਮਹਾਰਾਜ ਨੇ ਕਿਹਾ, ਮਨੀ ਸਿੰਘਾ, ਆ ਜਿਵੇਂ ਤੂੰ ਮੇਰੇ ਦਰਸ਼ਨ ਕਰ ਰਿਹਾ ਨਾ, ਜਿਹੜਾ ਫਤਿਹ ਗੱਜ ਕੇ ਗਜਾਉਂਦਾ ਮੇਰੇ ਹੀ ਦਰਸ਼ਨ ਕਰਦਾ ਔਰ ਕਰੇਗਾ ਤੁਹਾਡੇ ਦਰਸ਼ਨ ਮਹਾਰਾਜ ਦੇ।
ਆਹ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਬਾਬਾ ਵਿਜੈ ਸਿੰਘ ਜੀ ਮਹਾਰਾਜ ਦੀ ਕਿਰਪਾ, ਕੋਈ ਇਹਨਾਂ ਨੂੰ ਜਾ ਲੈਣ ਦੇ, ਆਉਣ ਜਾਣ ਬਣਿਆ ਦੁਨੀਆ ਚੌਕ ਦਿਨਾਂ ਦਾ ਮੇਲਾ, ਇਹ ਵੀ ਜਾਂਦੀ ਆਉਂਦੀ ਆ। ਪਰ ਵੀਰੋ, ਬਾਬਾ ਜੀ, ਬਾਬਾ ਕਲਾਧਾਰੀ ਜੀ ਨਾ, ਉਹ ਅਕਾਲੀ ਬਾਬਾ ਫੂਲਾ ਸਿੰਘ ਜੀ ਦਾ ਬੁਰਜ ਉੱਥੋਂ ਹੀ ਬੁੱਢਾ ਦਲ ਜਦੋਂ ਵੀ ਗਿਆ, ਮਹਾਰਾਜਾ ਰਣਜੀਤ ਸਿੰਘ ਕਹਿੰਦੇ ਨਾ ਕੋਰੜਿਆਂ ਵਾਲੀ ਗੱਲ, ਕਿਸੇ ਸਿੰਘ ਨੇ ਵੀ ਫਤਿਹ ਨਹੀਂ ਸੀ ਗਜਾਈ ਰਣਜੀਤ ਸਿੰਘ ਨੂੰ, ਬਿਲਕਦਾ ਆਇਆ ਸੀ। ਤੇ ਜਦੋਂ ਨੌਸ਼ਹਿਰਾ ਅੱਜ ਅੱਜ ਆ ਦੁਰਲ ਕੁਰਲ ਲੀਚਰ ਪਿਚਰਾਂ ਜੀਆਂ ਸਾਡੇ ਚ ਜੰਪੀਆਂ, ਇੱਕ ਉਹ ਸਿਰ ਘਸਾ ਜਾ ਉੱਥੇ ਤੁਰਿਆ ਫਿਰਦਾ ਅਫਗਾਨ ਚ, ਕਹਿੰਦਾ ਇੱਥੇ ਤਾਂ ਆਇਆ ਹੀ ਨਹੀਂ ਕੋਈ, ਇਹਨਾਂ ਨੂੰ ਪਤਾ ਹੀ ਨਹੀਂ ਹਰੀ ਸਿੰਘ ਦਾ ਵੀ ਜਿਹੜੇ ਇਲਾਕੇ 'ਚ ਤੂੰ ਗਿਆ ਉੱਥੇ ਤੇਰੇ ਫੁੱਫੜ ਗਏ ਨਹੀਂ, ਤੂੰ ਹੋਰਾਂ ਕੋਲੇ ਤੁਰਿਆ ਫਿਰਦਾ। ਜਿਹੜੇ ਇਲਾਕੇ 'ਚ ਗਏ ਆ ਉਹ ਪਿਸ਼ੌਰ ਆ, ਉਹ ਜਮਰੌਦ ਆ, ਉਹ ਗੇਟਵੇ ਇੰਡੀਆ, ਇੰਡੀਆ ਦਾ ਗੇਟ ਜਿੱਥੋਂ ਵੜਦੇ ਸੀ ਉਹ ਬੰਦ ਕੀਤਾ ਅਕਾਲੀ ਬਾਬਾ ਫੂਲਾ ਸਿੰਘ। ਮੁਲਤਾਨ, ਜਿੱਦਣ ਮੁਲਤਾਨ ਦੀ ਗੱਲ ਸੀ ਨਾ, ਲਿਖਤਾਂ ਨੇ ਆਪ ਕਿਹਾ ਅਕਾਲੀ ਜੀ ਤੁਹਾਡੇ ਤੋਂ ਬਿਨਾਂ ਮੁਲਤਾਨ ਫਤਿਹ ਨਹੀਂ ਹੋਣਾ। ਅਕਾਲੀ ਜੀ ਕੌਣ ਹੈ? ਅਕਾਲੀ ਬਾਬਾ ਫੂਲਾ ਸਿੰਘ। ਮੁਲਤਾਨ ਉਹਨੇ ਹੀ ਜਾ ਕੇ ਫਤਿਹ ਕੀਤਾ। ਤੇ ਅੱਜ ਵਾਲਿਆਂ ਸਾਡਿਆਂ ਹੋਰ ਹੀ ਕੋਈ ਸਾਧੂ ਸਿੰਘ, ਹੋਰ ਹੀ ਤੀਜੇ ਚੌਥੇ ਨੂੰ ਨਾ ਉਹਦਾ ਲਿਖਦਾ, ਬਹੁਤ ਵੱਡਾ ਧੱਕਾ ਕੀਤਾ। ਜਿੱਥੇ ਨਿਹੰਗ ਸਿੰਘਾਂ ਦਾ ਜ਼ਿਕਰ ਉਹਦਾ ਮਟੇ ਆ ਗਿਆ, ਅੱਜ ਵੀ ਮਟੇਰਦਾ ਸੀ ਜਥੇਦਾਰ ਬਾਬਾ ਗੁਰਬਖਸ਼ ਸਿੰਘ ਜੀ ਨਿਹੰਗ ਸਿੰਘ ਜੀ ਹਨ, ਉਹ ਨਿਹੰਗ ਸਿੰਘ ਜੀ ਲਿਖਿਆ ਸੀ, ਉਹ ਕੱਟ ਦਿੱਤਾ ਸੀ। ਆਪਣੇ ਵੀ ਕਈ ਪਤਾ ਨਹੀਂ ਕੀ ਹੋ ਜਾਂਦਾ। ਖੈਰ ਇਹ ਜਿੱਥੋਂ ਮਰਜ਼ੀ ਇਹ ਨਹੀਂ ਨਿਕਲਣਾ ਮੁੱਢ।
ਧੰਨ ਤੁਸੀਂ ਧੰਨ ਤੁਹਾਡੀਆਂ ਕਮਾਈਆਂ,
ਧੰਨ ਬਾਬਾ ਸਾਹਿਬ ਸਿੰਘ ਜੀ,
ਧੰਨ ਤੁਸੀਂ ਧੰਨ ਤੁਹਾਡੀਆਂ ਕਮਾਈਆਂ।
ਧੰਨ ਬਾਬਾ ਸਾਹਿਬ ਸਿੰਘ ਜੀ,
ਬੰਦਾ ਸੰਗਤਾ ਬੰਦਾ ਸੰਗਤਾ ਬੰਦਾ ਸੰਗਤਾ ਗੁਰੂ ਦੇ ਲੜ ਲਾਈਆਂ।
ਧੰਨ ਬਾਬਾ ਸਾਹਿਬ ਸਿੰਘ ਜੀ,
ਧੰਨ ਤੁਸੀਂ ਧੰਨ ਤੁਹਾਡੀਆਂ ਕਮਾਈਆਂ।
ਧੰਨ ਬਾਬਾ ਸਾਹਿਬ ਸਿੰਘ ਜੀ।
ਚਲੋ ਖਾਲਸਾ ਜੀ, ਲਾਂਗਰੀ ਸਿੰਘ ਕਹਿੰਦਾ ਲੰਗਰ ਮਸਤਾਨਾ, ਬਾਬਾ ਜੀ ਕਹਿੰਦੇ ਜਾ ਕੇ ਵੇਖੋ।
ਜਦੋਂ ਜਾ ਕੇ ਵੇਖਿਆ ਸਰਬ ਲੋਹ ਦੇ ਸਾਰੇ ਡਬੋਲੀਏ ਭਰੇ ਹੋਏ, ਉੱਤੇ ਘਿਓ ਤਰੇ, ਇੱਕ ਨਹੀਂ। ਉਹ ਉਹ ਸਿੰਘ ਉਹ ਕਹਿੰਦੇ ਸੁਣਿਆ ਸੀ ਬਾਬਾ ਕਲਾ ਵਰਤਾਉਂਦਾ। ਬਾਬਾ ਕਲਾ ਨਹੀਂ, ਬਾਬਾ ਕਲਾਧਾਰੀ ਆ, ਬਾਬਾ ਕਲਾਧਾਰੀ ਆ। ਇੱਕ ਥੋੜੀ ਬੁੱਢਾ ਦਲ ਸਰਕਾਰ ਕਹਿੰਦੀ ਏ ਇਹਨਾਂ ਦੇ ਗਾਤਰੇ ਸ਼ਾਸਤਰ ਨਹੀਂ ਰਹਿਣ ਦੇਣੇ, ਤੇ ਬਾਬਾ ਕਹਿੰਦਾ ਕਿਹੜਾ ਜੰਮਿਆ ਓਏ, ਸਾਡੇ ਤੇ ਰੋਮ ਰੋਮ ਚ ਸ਼ਾਸਤਰ ਆ। ਲੋਹਾ ਸਾਡਾ ਪੀਣਾ ਏ ਤੇ ਲੋਹਾ ਸਾਡਾ ਖਾਣਾ ਏ,
ਲੋਹਾ ਸਾਡਾ ਖਾਣਾ ਏ ਤੇ ਗੋਹਾ ਸਾਡਾ ਪੀਣਾ ਏ।
ਉਲਟਾ ਉਲਟਾ ਆ, ਲੋਹਾ ਸਾਡਾ ਪੀਣਾ ਏ ਤੇ ਲੋਹਾ ਸਾਡਾ ਖਾਣਾ ਏ,
ਲੋਹਾ ਸਾਡਾ ਪੀਣਾ ਏ ਤੇ ਲੋਹਾ ਸਾਡਾ ਖਾਣਾ ਏ।
ਲੋਹੇ ਵਿੱਚ
ਮਿਲੀ ਏ ਖੰਡੇ ਦੀ ਧਾਰ ਵਿੱਚੋਂ, ਸਾਬਤ ਸੂਰਤ ਸਿਰ ਦਸਤਾਰ ਸੌਂਦੀ, ਸਾਡਾ ਵੱਖਰਾ ਏ ਰੂਪ ਸੰਸਾਰ ਵਿੱਚੋਂ। ਉਹ ਹੁੰਦਾ ਏ ਟੱਕਰੇ ਜਿਸਮ ਸਾਡਾ, ਬਈ ਸਾਡੇ ਸਿਦਕ ਤੋਂ ਹੋਣੀਆਂ ਹਾਰੀਆਂ ਨੇ। ਸਾਨੂੰ ਐਵੇਂ ਨੀ ਨਿਹੰਗ ਸਿੰਘ ਕਹਿੰਦੇ, ਬਈ ਸਿਰ ਦੇ ਕੇ ਲਈਆਂ ਸਰਦਾਰੀਆਂ ਨੇ।
ਸਿੱਖ ਪੰਥ ਤਲਵਾਰ ਚੋਂ ਹੋਇਆ ਪੈਦਾ,
ਤੇ ਦੇਗਾਂ ਖਾਧੀਆਂ ਤੇ ਦੇਗਾਂ ਮਾਰੀਆਂ ਨੇ, ਲਾਲ ਲਹੂ ਵਿੱਚ ਰੰਗ ਕੇ ਲਾਲ ਕੱਪੜੇ, ਛੋਲੇ ਪੈਲ ਨਾ ਸੁਰਖ ਲਾਲ।
ਬਾਜੀ ਨਹੀਂ ਦਮ ਮਿਲਦੇ ਹਾਂ ਤੇ ਢੋਣੇ ਦਮਾਂ ਦੇ ਬਾਜੀ ਨਹੀਂ ਉੱਠ ਜਾਂਦੇ ਹੋ, ਬਿਨਾਂ ਖੁਸ਼ੀ ਦੇ ਹੱਸਿਆ ਉਹ ਨਹੀਂ ਜਾਂਦਾ, ਤੇ ਰੋਣੇ ਗਮਾਂ ਦੇ ਬਾਜੀ ਨਹੀਂ ਰੋਏ ਜਾਂਦੇ।
ਹੋ ਹੋ ਹੋ।
ਤੇ ਬਾਈ ਵੀਡੀਓ ਵਾਲਿਆ ਤੂੰ ਬਹਿ ਜਾ, ਬਾਬਿਆਂ ਨੂੰ ਸਾਨੂੰ ਦੇਖੀ ਜਾਣ ਦੇ, ਜਾਂ ਇੱਥੇ ਪਾਸੇ ਜੇ ਲਾ ਲਾ। ਇਹ ਜਿੰਨੇ ਸਰਸੇ ਵਾਲਿਆਂ ਨੇ ਜ਼ੋਰ ਲਾ ਲਿਆ ਸੀ ਉਦੋਂ, ਹੁਣ ਤਾਂ ਚਲੋ ਹੋਰ ਹੀ ਗੱਲ ਦੀ ਹੋਰ ਬਣ ਗਈ ਭਈ ਅੰਦਰ ਕਰਾਉਣਾ ਜਾਂ ਮਾਫੀਆਂ ਮੰਗਾਉਣੀਆਂ। ਬਾਬਾ ਜੀ ਚਟਾਨ ਵਾਂਗੂ ਮੋਹਰੇ ਜਾ ਕੇ ਖੜੇ, ਐਵੇਂ ਨਹੀਂ। ਔਰ ਇੱਕ ਚੇਤੇ ਰੱਖ ਲਿਓ, ਸਾਡੀ ਛੱਡੋ, ਸਾਰਿਆਂ ਨੂੰ ਪੰਥ ਦੀ ਸ਼ਰਨ ਆਉਣਾ ਹੀ ਪੈਣਾ ਤੇ ਝੁਕ ਝੁਕ ਕੇ ਆਉਣਾ ਪੈਣਾ। ਜਥੇਦਾਰੋ ਦੂਜਿਓ ਤੀਜਿਓ ਚੰਗੇ ਰਹੋਗੇ। ਬਾਬਾ ਪ੍ਰੇਮ ਸਿੰਘ ਜੀ ਸਾਨੂੰ ਮਾਣ ਆ, ਉਹ ਬੈਠੇ ਨੇ, ਮਹਾਂਕਾਲ ਸਰੂਪ ਨੇ। ਔਰ ਬੱਚਿਆਂ ਲਈ ਮਹਾਰਾਜ ਕਿਰਪਾ ਕਰੇ। ਬੁੱਢਾ ਦਲ ਪੰਥ ਇਹ ਵੱਡੀ ਪਾਵਰ ਹੈ ਮਹਾਰਾਜ ਜੀ। ਬਾਬਾ ਜੀ ਜੇ ਹੁਣ ਮੈਂ ਦੱਸਣ ਲੱਗਾ ਨਾ ਇਤਿਹਾਸ, ਬਾਬਾ ਜੀ ਬਾਬਾ ਗੱਜਣ ਸਿੰਘ ਜੀ ਅੱਜ ਸੱਚਖੰਡ ਵਾਸੀ ਹੋ ਗਏ, ਬਾਬਿਆਂ ਨੂੰ ਵੀ ਫੜਿਆ ਹੀ ਸੀ ਤੇ ਬਾਬਿਆਂ ਜਾ ਕੇ ਛਡਾਇਆ ਸੀ। ਇੱਕ ਨਹੀਂ ਬਹੁਤ ਨੇ। ਬਾਬਾ ਹਰੀਆਂ ਬੇਲਾਂ ਜਥੇਬੰਦੀ ਖਤਮ ਕਰ ਦੇਣ ਲੱਗੇ ਸੀ, ਬਾਬੇ ਅੜੇ ਹੋ ਗਏ। ਇੱਕ ਥੋੜੀ ਮੇਰੇ ਵਰਗੇ ਏਦਾਂ ਹੀ ਅੱਜ ਇਹ ਮਹਾਰਾਜ ਦੀਆਂ ਮਿਹਰਾਂ। ਬਾਬਾ ਬੱਲਾ ਜੀ ਬੈਠੇ ਨੇ, ਬਾਬੇ ਪ੍ਰਗਟ ਸਿੰਘ ਜੀ ਬੈਠੇ ਨੇ, ਹੋਰ ਔਰ ਬਾਬੇ ਮੇਜਰ ਸਿੰਘ ਸੋਢੀ ਸਾਹਿਬ ਉਹ ਯੂਕੀ ਯੂਕੇ ਚਲੇ ਗਏ, ਇੰਗਲੈਂਡ ਨਹੀਂ ਉੱਤਰਾਖੰਡ, ਉੱਤਰਾਖੰਡ ਵੀ ਯੂਕੇ ਹੀ ਆ, ਆਪਣੇ ਦੇਸ਼ 'ਚ ਹੀ ਸਭ ਕੁਝ ਹੀ ਹੈਗਾ। ਹੋਰ ਸਾਰੇ ਤੁਸੀਂ ਖੁਸ਼ੀ ਮਨਾ ਰਹੇ ਹੋ, ਕਿਰਪਾ ਵਰਤਾ ਰਹੇ ਹੋ। ਮੜੀਆਂ ਵਾਲੇ ਉਹ ਵੀ ਹਾਜ਼ਰੀਆਂ ਸਾਡੇ ਘਰ ਲੋਕਾਂ ਨੇ ਪੁਆੜੇ ਪਾਏ, ਸਾਨੂੰ ਪਤਾ ਫੁੱਟ ਕੀ ਹੁੰਦੀ ਆ, ਇਹ ਫੁੱਟ ਨਹੀਂ ਪੈਣ ਦੇਣੀ। ਗੁਰਬਚਨ ਸਿੰਘ ਜੀ ਉਹ ਬਹੁਤ ਸਤਿਕਾਰਯੋਗ ਨੇ, ਅਸੀਂ ਪਿਆਰ ਕਰਦੇ ਹਾਂ, ਉਹ ਵੀ ਬਾਬਾ ਬਿਧੀ ਚੰਦ ਦੀ ਵੰਸ਼ ਨੇ, ਪਰ ਜਿਹੜੀ ਦਸਤਾਰ ਬੱਝੀ ਆ ਬਾਬੇ ਅਵਤਾਰ ਸਿੰਘ ਜੀ ਦੇ ਬੱਝੀ ਆ, ਉਹ ਵੀ ਇਹ ਗੱਲ ਨੂੰ ਮੰਨਦੇ ਨੇ। ਔਰ ਅੱਜ ਵੀ ਇਹ ਬਹਿ ਕੇ ਉਹ ਮਸਲੇ ਹੱਲ ਕਰ ਕਰਵਾ ਦੇਣਗੇ, ਦੂਜਿਆਂ ਤੀਜਿਆਂ ਵਿੱਚ ਬੋਲਣ ਦੀ ਲੋੜ ਨਹੀਂ। ਖਾਲਸਾ ਜੀ ਇੱਕ ਜਗ੍ਹਾ ਹੀ ਖੜੋ, ਹਰ ਜਗ੍ਹਾ ਹੀ ਪੁਆੜੇ ਪਾਏ ਜਾ ਰਹੇ, ਪਰ ਬਾਬਾ ਬਲਵੀਰ ਸਿੰਘ ਦੀ ਦੂਰ ਅੰਦੇਸ਼ੀ ਲੰਬੇਰੀ ਸੋਚ, ਬੜੇ ਗੱਲਾਂ ਕਰਦੇ ਸੀ ਇੱਧਰ ਉੱਧਰ ਦੀਆਂ, ਕਿੱਥੇ ਗਏ ਅੱਜ? ਆ ਵੇਖੋ ਕਿੱਡੀਆਂ ਰੌਣਕਾਂ, ਕਿੱਡੀਆਂ ਜੈ ਜੈਕਾਰਾਂ, ਸਾਰੀ ਪ੍ਰੇਮ ਵਿੱਚ ਆ ਰਹੇ। ਇਹ ਵੱਡਾ ਘਰ ਆ ਬਾਬਾ ਦਇਆ ਸਿੰਘ ਜੀ, ਬਹੁਤ ਪਿਆਰ ਦਿੱਤਾ ਉਹਨਾਂ ਨੇ। ਉਹਨਾਂ ਦੇ ਬਚਨ ਨੇ ਜਦੋਂ ਬੁੱਢੇ ਦਲ ਦਾ ਜ਼ਿਕਰ ਛਿੜਨਾ ਨਾ, ਕਿਹੜਾ ਬੁੱਢਾ ਦਲ ਵੱਡਾ ਘਰ ਆ, ਵੱਡੀਆਂ ਮਿਹਰਾਂ ਵਾਲਾ। ਫੈਸ਼ਨ ਜਿਹਾ ਬਣਾ ਲਿਆ ਨਾ, ਇਹ ਕਢਾਈ ਵਾਲੇ ਤਾਂ ਨਹੀਂ ਸੀ, ਇਹ ਆਪਾਂ ਹੀ ਸ਼ੁਰੂਆਤ ਕਰ ਲਈ ਨਾ। ਔਰ ਬਹੁਤਾਤ ਬਾਬਾ ਜੀ ਮੁਆਫੀ ਚਾਹੁੰਦਾ, ਇਹ ਬਾਕੀ ਉਹ ਵੱਡੇ ਕਿਰਪਾ ਕਰਨਗੇ। ਦੂਜੀ ਗੱਲ ਜਿਹੜੇ ਗਾਂਹ ਗੱਲ ਚੱਲ ਪਈ ਅਗਲੀ ਬਾਣਾ, ਖਾਲਸਾ ਜੀ ਇਹ ਹੈ ਜੱਦੀ ਸਦੀਆਂ ਦਾ, ਫੇਰ ਕਹੋ ਅਕਾਲ ਪੁਰਖ ਦਾ ਬਾਣਾ ਜਿਹੜਾ ਤੁਹਾਡੇ ਸਾਡੇ ਗਲ ਪਵਾਤਾ, ਸਾਨੂੰ ਪਹਿਨਾਤਾ, ਇਹ ਇਹਦੀ ਫਿਰ ਮਰਿਆਦਾ ਤੇ ਹੈ ਨਾ ਕੋਈ, ਇਹਦੀ ਰਿਸਪੈਕਟ ਤੇ ਹੈ ਨਾ ਕੋਈ। ਇਹ ਥੋੜੀ ਹੈ ਵੀ ਇਹ ਬਾਣਾ ਪਾ ਕੇ ਅਸੀਂ ਜੋ ਮਰਜ਼ੀ ਕਰਦੇ ਫਿਰੀਏ, ਫਿਰ ਵੀ ਗਲਤ ਹੈ। ਤੇ ਸ੍ਰੀ ਸਾਹਿਬ ਸ੍ਰੀ ਸਾਹਿਬ ਉਹ ਤੇ ਇੱਕੋ ਹੀ ਪਾਰ ਲੰਘ ਜਾਂਦੇ ਧੌਣ ਲਾ ਕੇ, ਉਹ ਵਿੱਚ ਹੀ ਕੱਚਾ ਭੁੰਨਾ ਜਾਂ ਕਿਸੇ ਦੇ ਮਾਰ ਦਿਓ, ਉਹ ਮੁੜ ਕੇ ਫਿਰ ਜ਼ਿਆਦੇ ਬੋਲਦੇ ਆ। ਤੁਸੀਂ ਸਮਝ ਹੀ ਗਏ ਹੋਣੇ ਆ ਵੀ ਜਾਂ ਤਾਂ ਛੇੜੋ ਨਾ, ਜੇ ਛੇੜਨਾ ਤੇ ਵਿੱਚ ਚੱਜ ਨਾਲ ਕੰਮ ਨਿਬੇੜੋ। ਵਿੱਚ ਵਿਚਾਲੇ ਕਿਉਂ ਰੱਖਦੇ ਆ ਗਾਲਾਂ ਖਾਣ ਨੂੰ ਤੇ ਮੁੜ ਕੇ ਪੰਥ ਨੂੰ ਬਦਨਾਮ ਕਰਵਾਉਂਦੇ ਫਿਰਦੇ ਆ। ਐਵੇਂ ਖੁੰਡਾ ਜਿਹਾ ਕੰਮ ਨਾ ਰੱਖੋ, ਤਿੱਖਾ ਹੀ ਰੱਖੋ ਜਾਂ ਫਿਰ ਟਿਕ ਕੇ ਹੀ ਰਹੋ। ਕੋਈ ਨਹੀਂ, ਸਭ ਝੜ ਜਾਣੇ ਆ, ਸਭ ਜਾਂਦੇ ਲੱਗਣੇ ਆ। ਤੇ ਆ ਲਓ ਕਵੀਸ਼ਰੀ ਛੰਦ, ਇਹ ਬਾਪੂ ਬਲੀ ਸਿੰਘ ਦੀ ਲਿਖਤ ਆ।
ਬੁੱਢਾ ਦਲ ਗਜਦਾਰਾ ਹੋਏ ਵੱਡੇ ਘੱਲੂਘਾਰੇ, ਬੁੱਢਾ ਦਲ ਗਜਦਾਰਾ
ਹੋਏ ਵੱਡੇ ਘੱਲੂਘਾਰੇ।
ਗੁਰੂ ਗੋਬਿੰਦ ਸਿੰਘ ਜੀ ਨੇ ਭੇਜਤਾ ਬੰਦਾ ਸਿੰਘ ਸਜਾ ਕੇ, ਨਾਲ ਪੰਥ ਪਿਆਰੇ ਨੂੰ ਭੇਜਤਾ ਸੀ ਮਰਜ਼ਾਦਾ ਸਮਝਾ ਕੇ। ਸਤਿਗੁਰੂ ਜੀ ਆਪ ਦਿੱਤੇ ਸੁੰਦਰ ਤਰੰਗ ਨਿਸ਼ਾਨ ਨਗਾਰੇ।
ਬੁੱਢਾ ਦਲ ਗਜਦਾਰਿਆ ਹੋਏ ਵੱਡੇ ਘੱਲੂਘਾਰੇ, ਬੁੱਢਾ ਦਲ ਗਜਦਾਰਿਆ ਹੋਏ ਵੱਡੇ ਘੱਲੂਘਾਰੇ।
ਖਾਲਸੇ ਨੇ ਤੇ ਵੱਡੇ ਵੱਡੇ ਜ਼ਾਲਮ ਸੋਧੇ, ਅੜਿਆ ਸੋ ਝੜਿਆ ਸੀ। ਆਏ ਲੰਨ ਬਲੀ ਕੀ ਜੋਧੇ, ਲੈ ਮੁਗਲ ਪਠਾਣਾਂ ਨੂੰ ਹੈ ਸੀ ਸਿੰਘਾਂ ਨੇ ਹੱਥ ਕਰਾਰੇ।
ਬੁੱਢਾ ਦਲ ਗਜਦਾਰਿਆ ਹੋਏ ਵੱਡੇ ਘੱਲੂਘਾਰੇ, ਬੁੱਢਾ ਦਲ ਗਜਦਾਰਿਆ ਹੋਏ ਵੱਡੇ ਘੱਲੂਘਾਰੇ।
ਜ਼ਾਲਮ ਪਾਪੀ।